ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਕਿ ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਨਾ, ਤੇ ਉਸ ਹਿਸਾਬ ਨਾਲ ਬੂਟਿਆਂ ਦੀ ਹਰ ਇੱਕ ਬੰਦੇ ਨੂੰ ਸੇਵਾ ਕਰਨੀ ਚਾਹੀਦੀ। ਜ਼ਰੂਰੀ ਨਹੀਂ ਕਿ ਆਪਾਂ ਆਣ ਕੇ ਗਰਮੀਆਂ 'ਚ ਹੀ ਕਰਨੀ ਆ, ਸਿਆਲ ਵਿੱਚ ਵੀ ਕਰੋ, ਗਰਮੀਆਂ ਵਿੱਚ ਕਰੋ, ਬਾਰਾਂ ਮਹੀਨੇ ਰੁੱਖ ਲੱਗ ਰਹਿਣਾ ਲੱਗਦਾ ਰਹਿਣਾ ਚਾਹੀਦਾ। ਹੁਣ ਕੋਈ ਉਹ ਨਹੀਂ ਹੈ ਕਿ ਸਾਉਣ ਚ ਲਾਉਣਾ ਹੈ, ਭਾਦਰੋਂ ਚ ਲਾਉਣਾ ਹੈ ਜਾਂ ਆਪਾਂ ਨੂੰ ਚੇਤ ਫੱਗਣ ਚ ਲਾਉਣਾ, ਨਹੀਂ। ਇਹਦੇ ਸਾਡੇ ਵਾਤਾਵਰਨ ਵਾਸਤੇ ਬਹੁਤ ਜ਼ਰੂਰੀ ਹੈ। ਜੇ ਵੇਖੋ ਰੁੱਖ ਲੱਗਣਗੇ ਤੇ ਮੀਂਹ ਵੀ ਪੈਣਗੇ।
ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਨਗਰ ਨਿਵਾਸੀਆਂ ਨੇ, ਜਿੱਥੇ ਸਾਰਾ ਨਗਰ ਠੰਡੇ ਜਲ ਦੀਆਂ ਛਬੀਲਾਂ ਲਾਉਂਦਾ ਹੈ, ਨਾਲ ਬੂਟਿਆਂ ਦੀ ਸੇਵਾ ਆਪਾਂ ਕਰ ਰਹੇ ਹਾਂ। ਤੇ ਉਹਨਾਂ ਨੂੰ ਬੇਨਤੀ ਹੈ ਕਿ ਨਾਲ ਨਾਲ ਬੂਟਿਆਂ ਦੀ ਸੇਵਾ ਵੀ ਕਰਨ, ਇਹਦੇ ਨਾਲ ਵਾਤਾਵਰਨ ਸ਼ੁੱਧ ਹੋਵੇਗਾ ਤੇ ਵਰਖਾ ਵੀ ਪਵੇਗੀ ਤੇ ਰਾਹਤ ਵੀ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਅੰਦਰ ਵੱਖ-ਵੱਖ ਜਗ੍ਹਾ ਤੇ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਉਸ ਦੇ ਨਾਲ ਹੀ ਅੱਜ ਅਸੀਂ ਹਲਕਾ ਅਜਨਾਲਾ ਦੇ ਪਿੰਡ ਗੁੱਜਾ ਪੀਰ ਵਿੱਚ ਮੌਜੂਦ ਹੈ, ਜਿੱਥੇ ਕਿ ਜਿੱਥੇ ਛਬੀਲ ਲਗਾਈ ਗਈ ਹੈ, ਉੱਥੇ ਗਰਮੀ ਦੀ ਰੁੱਤ ਨੂੰ ਵੇਖਦੇ ਹੋਏ ਨਾਲ ਨਾਲ ਕਿਤੇ ਨਾ ਕਿਤੇ ਬੂਟਿਆਂ ਦੀ ਛਬੀਲ ਲਗਾਈ ਗਈ ਆ। ਇੱਥੇ ਅੱਜ ਨਾਲ ਨਾਲ ਜਿੱਥੇ ਲੋਕਾਂ ਨੂੰ ਛਬੀਲ ਪਿਲਾਈ ਜਾ ਰਹੀ ਹੈ, ਨਾਲ ਨਾਲ ਬੂਟੇ ਦਿੱਤੇ ਜਾ ਰਹੇ ਨੇ ਕਿ ਲੋਕ ਬੂਟੇ ਲਗਾਉਣ ਅਤੇ ਜਿਸ ਤਰੀਕੇ ਨਾਲ ਸਾਡੀ ਗ੍ਰੀਨਰੀ ਗ੍ਰੀਨਰੀ ਖਤਮ ਹੁੰਦੀ ਜਾਂਦੀ ਆ, ਵਾਤਾਵਰਨ ਜਿਹੜਾ ਵਾ ਦਿਨੋਂ ਦਿਨ ਜਿਹੜਾ ਗਰਮੀ ਨਾਲ ਟੈਂਪਰੇਚਰ ਵੱਧਦਾ ਜਾਂਦਾ, ਉਸ ਚੀਜ਼ ਨੂੰ ਕਿਤੇ ਨਾ ਕਿਤੇ ਠੰਡ ਪੈ ਸਕੇ ਅਤੇ ਲੋਕ ਜਿੱਥੇ ਛਬੀਲਾਂ ਦੇ ਨਾਲ ਆਨੰਦ ਮਾਣ ਸਕਦੇ ਨੇ, ਠੰਡ ਪੈਂਦੀ ਹੈ, ਉਸੇ ਤਰੀਕੇ ਨਾਲ ਪੌਦੇ ਲਗਾਉਣਗੇ ਤੇ ਆਉਂਦੇ ਸਾਲ ਨੂੰ ਇਹਨਾਂ ਬੂਟਿਆਂ ਦੀ ਛਾਂ ਮਾਣ ਕੇ ਵੀ ਜਿਹੜੀ ਵਧੀਆ ਜਿਹੜੀ ਆ ਲੋਕਾਂ ਨੂੰ ਰਾਹਤ ਮਿਲ ਸਕੇ। ਇਸ ਨਾਲ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਅੱਜ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡਾ ਉਪਰਾਲਾ ਕੀਤਾ ਗਿਆ ਜਿੱਥੇ ਛਬੀਲਾਂ ਲਗਾਈਆਂ ਗਈਆਂ ਨੇ, ਨਾਲ ਨਾਲ ਬੂਟੇ ਅੱਜ ਵੰਡੇ ਜਾ ਰਹੇ ਆ, ਲੋਕਾਂ ਨੂੰ ਬੂਟਿਆਂ ਦੀ ਛਬੀਲ ਲਗਾਈ ਗਈ ਆ।
ਬੂਟਿਆਂ ਦੀ ਛਬੀਲ ਜੀ, ਮੈਂ ਤਾਂ ਗਵਰਨਮੈਂਟ ਨੂੰ ਵੀ ਇਹ ਗੱਲ ਕਵਾਂਗਾ ਕਿ ਇਹ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ, ਕਾਨੂੰਨ ਪਾਸ ਹੋਣਾ ਚਾਹੀਦਾ ਹੈ ਕਿ ਮੰਨ ਲਓ ਕਿ ਜਿਹਦੀ ਦਸ ਕਿੱਲੇ ਜ਼ਮੀਨ ਹੈ, ਦਸ ਕਿੱਲੇ ਜ਼ਮੀਨ ਹੈ, ਦਸ ਭਰਾ ਨੇ, ਇੱਕ ਮਰਲਾ ਜਾਂ ਦੋ ਮਰਲੇ, ਗਵਰਨਮੈਂਟ ਇੱਕ ਕਾਨੂੰਨ ਕੱਢੇ ਕਿ ਦੋ ਮਰਲੇ ਜਾਂ ਤਿੰਨ ਮਰਲੇ ਇੱਕ ਕਿੱਲੇ ਦੇ ਵਿੱਚ ਇਹ ਜੰਗਲ ਲੱਗਣਾ ਚਾਹੀਦਾ। ਤੇ ਬੂਟਿਆਂ ਦਾ ਤੁਹਾਡੇ ਸਾਹਮਣੇ ਆ ਵਾਤਾਵਰਨ ਤਾਪਮਾਨ ਪੰਜਾਹ ਦੇ ਪੰਜਾਹ ਡਿਗਰੀ ਦੇ ਲਾਗੇ ਬੰਨੇ ਪਹੁੰਚ ਗਿਆ। ਤੇ ਸਾਡਾ ਉਪਰਾਲਾ ਛੋਟਾ ਜਿਹਾ, ਮੈਂ ਕਹਿ ਨਹੀਂ ਸਕਦੇ ਵੱਡਾ, ਕਿ ਸਾਨੂੰ ਮਾਲਕ ਨੇ ਪ੍ਰਮਾਤਮਾ ਨੇ ਉਹ ਬਖਸ਼ਿਸ਼ ਕੀਤੀ ਹੈ ਕਿ ਬੱਚੇ ਬਾਹਰ ਨੇ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ, ਬੱਚਿਆਂ ਦੇ ਨਾਲ, ਕੁਝ ਕੈਨੇਡਾ ਨੇ, ਅਮਰੀਕਾ ਨੇ, ਜਰਮਨ ਨੇ ਬੱਚੇ ਆਪਣੇ, ਤੇ ਆਹ ਬੱਚੇ ਬੂਟੇ ਲਗਾ ਬੱਚੋ। ਤੇ ਇਸ ਕਰਕੇ ਮੈਂ ਇਹ ਗੱਲ ਕਹਿੰਦਾ ਕਿ ਜਿਹੜੇ ਇਹ ਬੂਟਿਆਂ ਦਾ ਜ਼ਿਆਦਾ, ਪਾਣੀ ਦਾ ਤੇ ਆਪਾਂ ਕਰਦੇ ਹੀ ਆ, ਠੀਕ ਹੈ ਨਾ, ਉਹ ਚੱਲਦਾ, ਪਰ ਬੂਟਿਆਂ ਦਾ ਜ਼ਿਆਦਾ ਜਦੋਂ ਵੀ ਛਬੀਲ ਲੱਗਦੀ ਜਾਂ ਆਪਾਂ ਜਦੋਂ ਮੈਂ ਇੱਕ ਚੀਜ਼ ਗਵਰਨਮੈਂਟ ਨੂੰ ਇਹ ਇੱਕ ਤੇ ਇਹ ਤੁਸੀਂ ਮੰਨ ਕੇ ਚੱਲੋ ਕਿ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਜਿੰਨੀ ਆਪਣੀ ਪੰਜਾਬ ਦੀ ਜ਼ਮੀਨ ਆ, ਵਾਤਾਵਰਨ ਬਿਲਕੁਲ ਵਧੀਆ ਜਗ੍ਹਾ। ਜਦੋਂ ਆਪਾਂ ਵੇਖਿਆ ਨਾ ਕਿ ਲੰਘਦੇ ਆ ਕੋਈ ਬਾਗ ਦੇ ਲਾਗੇ ਤੇ ਠੰਡੀ ਹਵਾ ਆਉਂਦੀ ਹੈ ਸਰ, ਉਹ ਇਹ ਤੁਹਾਨੂੰ ਇਹ ਸਾਰਾ ਪੰਜਾਬ ਠੰਡਾ ਲੱਗੂਗਾ ਜੇ ਤੁਸੀਂ ਕਿੱਲੇ ਦੇ ਵਿੱਚ ਦੋ ਕਿੱਲੇ ਦਾ ਕਾਨੂੰਨ ਪਾਸ ਹੋ ਜੇ, ਦੋ ਕਿੱਲੇ ਦੇ ਵਿੱਚ ਦੋ ਮਰਲੇ ਦਾ ਕਾਨੂੰਨ ਪਾਸ।
ਬਾਬਾ ਜੀ, ਜਿਸ ਤਰੀਕੇ ਨਾਲ ਵੇਖ ਰਹੇ ਕਿ ਛਬੀਲਾਂ ਲੱਗ ਰਹੀਆਂ, ਠੰਡੇ ਮਿੱਠੇ ਜਲ ਛਕਾਏ ਜਾਂਦੇ ਨੇ, ਰੰਗ ਬਰੰਗੀਆਂ ਛਬੀਲਾਂ ਲਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਉਤਸ਼ਾਹਿਤ ਕੀਤਾ ਜਾਂਦਾ, ਪਰ ਇੱਕ ਵੱਡਾ ਉਪਰਾਲਾ ਕੀਤਾ ਅਸੀਂ ਅੱਜ ਜਿਹੜਾ ਤੁਸੀਂ ਵੇਖ ਰਹੇ ਕਿ ਲੋਕਾਂ ਨੂੰ ਜਿੱਥੇ ਬੱਚੇ ਛੋਟੇ ਛੋਟੇ ਨਾਲ ਸੇਵਾ ਕਰਨ ਦੇ ਨੇ, ਪੌਦੇ ਦਿੱਤੇ ਜਾ ਰਹੇ ਨੇ, ਨਾਲ ਉਤਸ਼ਾਹਿਤ ਕੀਤਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਗ੍ਰੀਨਰੀ ਵਧੀਆ ਹੋ ਸਕੇ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਇਹ ਗੱਲ ਮੈਂ ਇਸ ਗੱਲ ਨਾਲ ਮੈਂ ਬਹੁਤ ਬਹੁਤ ਸਹਿਮਤ ਹਾਂ। ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਕਿ ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਨਾ, ਤੇ ਉਸ ਹਿਸਾਬ ਨਾਲ ਬੂਟਿਆਂ ਦੀ ਹਰ ਇੱਕ ਬੰਦੇ ਨੂੰ ਸੇਵਾ ਕਰਨੀ ਚਾਹੀਦੀ। ਜ਼ਰੂਰੀ ਨਹੀਂ ਕਿ ਆਪਾਂ ਆਣ ਕੇ ਗਰਮੀਆਂ 'ਚ ਹੀ ਕਰਨੀ ਆ, ਸਿਆਲ ਵਿੱਚ ਵੀ ਕਰੋ, ਗਰਮੀਆਂ ਵਿੱਚ ਕਰੋ, ਬਾਰਾਂ ਮਹੀਨੇ ਰੁੱਖ ਲੱਗ ਰਹਿਣਾ ਲੱਗਦਾ ਰਹਿਣਾ ਚਾਹੀਦਾ। ਹੁਣ ਕੋਈ ਉਹ ਨਹੀਂ ਹੈ ਕਿ ਸਾਉਣ ਚ ਲਾਉਣਾ ਹੈ, ਭਾਦਰੋਂ ਚ ਲਾਉਣਾ ਹੈ ਜਾਂ ਆਪਾਂ ਨੂੰ ਚੇਤ ਫੱਗਣ ਚ ਲਾਉਣਾ, ਨਹੀਂ, ਇਹ ਰੁੱਖ ਜਿਹੜਾ ਲੱਗਦਾ ਰਹਿਣਾ ਚਾਹੀਦਾ, ਬੜੀ ਜ਼ਰੂਰੀ ਹੈ। ਇਹਦੇ ਸਾਡੇ ਵਾਤਾਵਰਨ ਵਾਸਤੇ ਬਹੁਤ ਜ਼ਰੂਰੀ ਹੈ। ਜੇ ਵੇਖੋ ਰੁੱਖ ਲੱਗਣਗੇ ਤੇ ਮੀਂਹ ਵੀ ਪੈਣਗੇ। ਇਸ ਕਰਕੇ ਮੈਂ ਕਹਿੰਦਾ ਕਿ ਰੁੱਖ ਲੱਗਣਾ ਜ਼ਰੂਰੀ ਹੈ। ਗੌਰਮੈਂਟ ਦਾ ਕਾਨੂੰਨ ਪਾਸ ਕਰ ਦੇਣਾ ਚਾਹੀਦਾ। ਮੈਂ ਇਹ ਗੱਲ ਮੈਂ ਗੌਰਮੈਂਟ ਦੇ ਇੱਕ ਪਹੁੰਚਾਉਣਾ ਚਾਹੁੰਦਾ ਆ ਕਿ ਇਹ ਕਾਨੂੰਨ ਪਾਸ ਹੋਣਾ ਚਾਹੀਦਾ, ਕਿੱਲੇ ਦੇ ਵਿੱਚ ਦੋ ਮਰਲੇ ਜਿਹੜਾ ਜੰਗਲ ਹੈ ਜ਼ਰੂਰੀ ਚਾਹੀਦਾ ਜੀ।
ਹਾਂਜੀ ਬਾਬਾ ਜੀ, ਤੁਸੀਂ ਵੀ ਸੇਵਾ ਕਰ ਰਹੇ ਹੋ। ਅੱਜ ਮੈਂ ਵੇਖ ਰਿਹਾ ਕਿ ਬੜੀ ਉਤਸ਼ਾਹਿਤ ਹੋ ਕੇ ਸਾਰੇ ਪਾਸੇ ਸੇਵਾ ਚੱਲਣ ਡਈ ਆ। ਅੱਜ ਨਾਲ ਨਾਲ ਬੂਟਿਆਂ ਦੀ ਵੱਡੀ ਸੇਵਾ ਕੀਤੀ ਜਾ ਰਹੀ, ਜਿੱਥੇ ਭੈਣਾਂ ਵੀ ਵੱਡੇ ਪੱਧਰ ਤੇ ਆਣ ਕੇ ਸੇਵਾ ਕਰ ਰਹੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਜੋ ਅੱਜ ਪਿੰਡ ਗੁੱਜਾ ਪੀਰ ਵਿਖੇ ਠੰਡੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਹਨ, ਉਹਦੇ ਨਾਲ ਨਾਲ ਸੰਗਤਾਂ ਨੇ ਜੋ ਬੂਟਿਆਂ ਦੀ ਸੇਵਾ ਕਰ ਰਹੇ ਹਨ। ਜੋ ਆਪਣਾ ਵਾਤਾਵਰਨ ਬੜਾ ਖਰਾਬ ਹੋ ਚੁੱਕਾ ਹੈ, ਵੇਖੋ ਕਿੰਨੀ ਗਰਮੀ ਪੈ ਰਹੀ ਹੈ, ਕਿੰਨੀ ਸਹਿਣ ਔਖੀ ਹੋ ਰਹੀ ਹੈ। ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਨਗਰ ਨਿਵਾਸੀਆਂ ਨੇ, ਜਿੱਥੇ ਸਾਰਾ ਨਗਰ ਠੰਡੇ ਜਲ ਦੀਆਂ ਛਬੀਲਾਂ ਲਾਉਂਦਾ ਹੈ, ਨਾਲ ਬੂਟਿਆਂ ਦੀ ਸੇਵਾ ਆਪਾਂ ਕਰ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਨਗਰ ਨਿਵਾਸੀਆਂ ਦੇ ਕੋਲੋਂ ਇਹੋ ਜਿਹੀਆਂ ਸੇਵਾਵਾਂ ਲੈਂਦੇ ਰਹਿਣ ਸਤਿਗੁਰ ਸੱਚੇ ਪਾਤਸ਼ਾਹ।
ਬਾਬਾ ਜੀ, ਕੀ ਚਾਹੀਦਾ ਨਹੀਂ ਕਿ ਸਾਰੇ ਸੰਗਤਾਂ ਜਿੱਥੇ ਵੱਡੇ ਪੱਧਰ ਤੇ ਛਬੀਲਾਂ ਲਗਾਉਂਦੀਆਂ ਨੇ, ਉਸੇ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪੌਦੇ ਲਗਾਉਣੇ ਚਾਹੀਦੇ ਆ? ਠੰਡੀ ਹੈ, ਜਿਸ ਤਰੀਕੇ ਨਾਲ ਛਬੀਲਾਂ ਲਗਾਉਂਦੇ ਆ, ਉਸ ਤਰੀਕੇ ਨਾਲ ਪੌਦੇ ਵੀ ਲਗਾਉਣੇ ਚਾਹੀਦੇ ਆ।
ਹਾਂਜੀ, ਬੜੀ ਸੋਹਣੀ ਸਾਨੂੰ ਵਿਚਾਰ ਦਿੱਤੇ ਹਨ। ਜਿੱਥੇ ਸੰਗਤਾਂ ਠੰਡੇ ਜਲ ਦੀਆਂ ਛਬੀਲਾਂ ਲਾਉਂਦੀਆਂ ਹਨ, ਉੱਥੇ ਉਹਨਾਂ ਨੂੰ ਬੇਨਤੀ ਹੈ ਕਿ ਨਾਲ ਨਾਲ ਬੂਟਿਆਂ ਦੀ ਸੇਵਾ ਵੀ ਕਰਨ। ਇਹਦੇ ਨਾਲ ਵਾਤਾਵਰਨ ਸ਼ੁੱਧ ਹੋਵੇਗਾ ਤੇ ਵਰਖਾ ਵੀ ਪਵੇਗੀ ਤੇ ਰਾਹਤ ਵੀ ਮਿਲੇਗੀ। ਇਹ ਬੜੀ ਵੱਡੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ, ਜਿਹੜੇ ਸੇਵਾਵਾਂ ਕਰਦੇ ਹਨ। ਬੜਾ ਵਧੀਆ ਉਪਰਾਲਾ ਕਰ ਰਹੇ ਹਨ ਸੰਗਤਾਂ ਹਰ ਥਾਂ ਤੇ। ਤੇ ਆਹ ਜਿਹੜੀ ਨਵੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਨਵਾਂ ਮੋੜ ਮੁੜਿਆ ਹੈ, ਜਿੱਥੇ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਹਨ, ਉੱਥੇ ਨਾਲ ਅੱਜ ਬੂਟਿਆਂ ਦੀ ਸੇਵਾ ਹੋ ਰਹੀ ਹੈ। ਇੱਥੇ ਵੀ ਹੋ ਰਹੀ, ਹੋਰ ਵੀ ਥਾਵਾਂ ਤੇ ਬੜੀ ਹੋ ਰਹੀ ਹੈ। ਇਹ ਚੰਗੀ ਸੋਝੀ, ਚੰਗੀ ਸਮਝ ਮਿਲੀ ਸਾਰਿਆਂ ਨੂੰ, ਇਹ ਗੁਰੂ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੇ ਛਬੀਲਾਂ ਲੱਗ ਰਹੀਆਂ ਨੇ, ਜਿਸ ਤਰੀਕੇ ਨਾਲ ਪੌਦੇ ਵੰਡੇ ਜਾ ਰਹੇ ਨੇ, ਕਿੰਨਾ ਕੁ ਤੁਸੀਂ ਯੰਗ ਹੋ, ਵੇਖ ਲਿਓ ਕਿ ਆਉਣ ਵਾਲੀ ਜਨਰੇਸ਼ਨ ਨੂੰ ਕਾਫੀ ਲੋੜ ਹੈ ਪੌਦਿਆਂ ਦੀ। ਜਿਸ ਤਰੀਕੇ ਨਾਲ ਅਸੀਂ ਖਾਣ ਵਾਲੇ ਪਦਾਰਥਾਂ 'ਚ ਕਿਤੇ ਨਾ ਕਿਤੇ ਬਿਜੀ ਹੋ ਗਏ ਆ, ਕੀ ਲੱਗਣਾ ਵੀ ਵੱਡੇ ਪੱਧਰ ਤੇ ਵੱਡੇ ਬਾਹਰ ਨਿਕਲ ਕੇ ਆਣ ਕੇ ਸਾਨੂੰ ਪੌਦੇ ਲਗਾਉਣੇ ਚਾਹੀਦੇ ਆ?
ਹਾਂਜੀ, ਜ਼ਰੂਰ ਜੀ, ਪੌਦੇ ਸਾਨੂੰ ਲਾਉਣੇ ਚਾਹੀਦੇ ਆ। ਅੱਜ ਕੱਲ੍ਹ ਲੋਕ ਛਾਏ ਛਾਇਆ ਹੁੰਦਾ ਜਿਹੜਾ, ਉਹਦੇ ਚੱਕਰ ਦੇ ਵਿੱਚ ਬੂਟੇ ਪੁੱਟੀ ਜਾਂਦੇ ਆ ਪੈਲੀਆਂ ਦੇ ਵਿੱਚੋਂ ਜੱਟ, ਜਿਹੜਾ ਕਿ ਮਾੜੀ ਚੀਜ਼ ਆ। ਜ਼ਰੂਰੀ ਆ ਮਤਲਬ ਬੂਟੇ ਲਾਉਣੇ। ਇੱਕ ਰੁੱਖ ਹੋਊਗਾ ਤੇ ਸੌ ਸਾਨੂੰ ਸੁੱਖ ਹੋਊਗਾ, ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਬੂਟੇ ਲਾਉਣੇ ਮੇਰੇ ਹਿਸਾਬ ਨਾਲ।
ਠੀਕ ਹੈ, ਲਗਾਤਾਰ ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ, ਸਾਡੇ ਨਾਲ ਕੋਈ ਸੰਗਤਾਂ ਵੀ ਮੌਜੂਦ ਨੇ ਜਿਹਨਾਂ ਨੂੰ ਪੌਦੇ ਮਿਲ ਰਹੇ ਨੇ। ਹਾਂਜੀ ਵਾਹਿਗੁਰੂ ਜੀ, ਕੀ ਨਾਂ ਹੈ ਆਪਣਾ ਜੀ?
ਗੁਰਮੇਜ ਸਿੰਘ ਜੀ।
ਵਾਹਿਗੁਰੂ, ਕਿਸ ਤਰੀਕੇ ਨਾਲ ਉਪਰਾਲਾ ਲੱਗਾ, ਜਿਸ ਤਰ੍ਹਾਂ ਅਸੀਂ ਵੱਖ ਵੱਖ ਲੰਗਰ ਛਕਦੇ ਹਾਂ, ਪਰ ਅੱਜ ਜਿਹੜਾ ਇਹ ਲੰਗਰ ਵੱਖਰਾ ਲੱਗਾ ਕਿ ਪੌਦੇ ਮਿਲ ਰਹੇ ਆ, ਕਿੱਦਾਂ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਕੀ ਚਾਹੀਦਾ ਜਿਸ ਤਰੀਕੇ ਨਾਲ ਗਰਮੀ ਵੱਧਦੀ ਜਾ ਰਹੀ ਹੈ, ਕਿੰਨੀ ਕੁ ਪੌਦਿਆਂ ਦੀ ਲੋੜ ਹੈ ਜੀ?
ਪੌਦਿਆਂ ਦੀ ਲੋੜ ਹੀ ਲੋੜ ਆ, ਪੌਦੇ ਜ਼ਰੂਰ ਲਾਉਣੇ ਚਾਹੀਦੇ ਆ। ਪੌਦਿਆਂ ਦਾ ਬਹੁਤ ਵਾਧਾ ਵਾ।
ਪਰ ਅੱਜ ਇੱਥੇ ਇਹ ਛਬੀਲ ਦੇ ਨਾਲ ਨਾਲ ਪੌਦੇ ਵੰਡ ਰਹੇ ਨੇ, ਕਿੰਨਾ ਕੁ ਉਤਸ਼ਾਹ ਹੈ ਜੀ, ਕਿੰਨਾ ਕੁ ਵਧੀਆ ਉਪਰਾਲਾ ਹੈ ਜੀ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ ਲੋਕਾਂ ਸਾਰਿਆਂ ਨੂੰ ਜਿਹੜੇ ਲੰਗਰ ਲਾਉਂਦੇ ਨੇ, ਵੱਡੇ ਵੱਡੇ ਲੱਖਾਂ ਰੁਪਈਏ ਦੇ ਲੰਗਰ ਲਾਉਂਦੇ ਨੇ ਪਰ ਬੂਟਿਆਂ ਦਾ ਲੰਗਰ ਨਹੀਂ ਲਾਉਂਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਬੂਟਿਆਂ ਦਾ ਤਾਂ ਬਹੁਤ ਵਧੀਆ ਪਹਿਲਾਂ ਇਹਨਾਂ ਦਾ ਕੰਮ ਆ ਵੀ ਲੰ- ਅਹ ਬੂਟਿਆਂ ਦਾ ਇਹ ਜ਼ਰੂਰੀ ਚਾਹੀਦਾ।
ਲਗਾਤਾਰ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਜਿੱਥੇ ਅਸੀਂ ਛਬੀਲਾਂ ਵੇਖਦੇ ਹਾਂ, ਲੰਗਰ ਲਗਾਏ ਜਾਂਦੇ ਨੇ, ਵੱਡੇ ਵੱਡੇ ਲੰਗਰ ਲਗਾਏ ਜਾਂਦੇ ਨੇ, ਵੱਡੇ ਵੱਡੇ ਖਰਚ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਵਾਤਾਵਰਣ ਤੋਂ ਦੂਰ ਰਹਿ ਕੇ ਜਿਹੜੇ ਖਰਚੇ ਕੀਤੇ ਜਾਂਦੇ ਨੇ। ਪਰ ਅੱਜ ਇੱਕ ਵੱਖਰਾ ਉਪਰਾਲਾ ਕੀਤਾ ਹੈ ਗੁੱਜੇ ਪੀਰ ਪਿੰਡ ਦੇ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਛਬੀਲ ਦੇ ਨਾਲ ਨਾਲ ਕਿਤੇ ਨਾ ਕਿਤੇ ਅੱਜ ਪੌਦੇ ਲਗਾ ਕੇ ਪੌਦੇ ਵੰਡੇ ਜਾ ਰਹੇ ਨੇ ਤੇ ਨਾਲ ਪੌਦੇ ਲਗਾ ਕੇ ਜਿਹੜੀ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਤੇ ਨਾਲ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਵੱਡੇ ਪੱਧਰ ਤੇ ਪੌਦੇ ਲਗਾਉਣ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ। ਤੁਸੀਂ ਇਦਾਂ ਹੀ ਜੁੜੇ ਰਹੋ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।